ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦਾ ਜਿਹੜਾ ਉਪਾਅ ਹੈ, ਤੁਸੀਂ ਉਸ ਨੂੰ ਸ਼ਨੀਵਾਰ ਦੀ ਰਾਤ ਵੀ ਕਰ ਸਕਦੇ ਹੋ ਜਾਂ ਫਿਰ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਇਸ ਉਪਾਅ ਦੇ ਨਾਲ ਤੁਹਾਡੇ ਰਾਹੂ, ਦੇਖੋ ਰਾਹੂ ਕੀ ਹੁੰਦਾ ਹੈ, ਜੇਕਰ ਰਾਹੂ ਦੀ ਤੁਹਾਡੇ ਉੱਤੇ ਕੁਦ੍ਰਿਸ਼ਟੀ ਹੈ ਤਾਂ ਤੁਹਾਡੇ ਜੋ ਘਰ ਵਿੱਚ ਜੇ ਕੋਈ ਨਸ਼ਾ ਕਰ ਰਿਹਾ ਹੈ, ਉਹਦੇ ਸਮਝ ਲਓ ਉਹਦੇ ਵਿੱਚ ਰਾਹੂ ਜਿਹੜਾ ਹੈ ਨਾ, ਉਹਦੀ ਕੁਦ੍ਰਿਸ਼ਟੀ ਤੁਹਾਡੇ ਘਰ ਤੇ ਹੈ। ਕਈ ਵਾਰ ਕੀ ਹੁੰਦਾ ਹੈ ਕਿ ਨਸ਼ਾ ਕਰ ਰਹੇ ਹੈ, ਵਾਪਿਸ ਜਾਣ ਦੀ ਇੱਛਾ ਹੁੰਦੀ ਹੈ, ਪਰ ਉਹ ਰਾਹੂ ਤੁਹਾਡੇ ਇਸ ਇੱਛਾ ਨੂੰ ਦਬਾ ਦਿੰਦਾ ਹੈ, ਉਹ ਵਾਪਿਸ ਨਹੀਂ ਆਉਣ ਦਿੰਦਾ। ਕੁਸੰਗਤੀ ਵਿੱਚ ਪੈ ਜਾਂਦੇ ਹਨ, ਭੈੜੇ ਲੋਕਾਂ ਦਾ ਸਾਥ ਕਰਦੇ ਹਨ ਕਈ ਲੋਕ। ਇਸ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਕੋਲ ਪੈਸਾ ਨਹੀਂ ਆਂਦਾ ਹੈ, ਹੈ ਨਾ, ਪੈਸਾ ਕਈਆਂ ਦੇ ਕੋਲ ਪੈਸਾ ਆਂਦਾ ਹੈ ਪਰ ਉਹ ਇਸ ਤਰ੍ਹਾਂ ਉਡਾ ਦਿੰਦੇ ਹੈ ਕਿ ਫਿਰ ਤੋਂ ਉਸੀ ਪੋਜੀਸ਼ਨ ਤੇ ਆ ਜਾਂਦੇ ਹੈ। ਕਹਿਣ ਦਾ ਮਤਲਬ, ਜੇਕਰ ਪੈਸਾ ਤੁਹਾਡੇ ਕੋਲ ਕਈ ਵਾਰੀ ਤੁਸੀਂ 1000 ਰੁਪਏ ਤੁਹਾਡੇ ਕੋਲ, ਉਹਦੇ ਵਿੱਚ ਵੀ ਗੁਜ਼ਾਰਾ ਕਰ ਲੈਂਦੇ ਹੋ, ਪਰ ਪਰਮਾਤਮਾ ਦੀ ਕਿਰਪਾ ਨਾਲ ਜੇ ਤੁਹਾਡੇ ਕੋਲ ਲੱਖਾਂ ਵਿੱਚ ਵੀ ਆ ਗਏ ਤਾਂ ਤੁਸੀਂ ਲੋਕਾਂ ਨੂੰ ਦਿਖਾਉਣ ਦੇ ਚੱਕਰ ਵਿੱਚ ਕਿ ਸਾਡੇ ਕੋਲ ਤਾਂ ਇਹ ਆ ਗਿਆ ਜੀ, ਇਹ ਆ ਗਿਆ ਜੀ, ਉਹ ਚੱਕਰ ਵਿੱਚ ਤੁਸੀਂ ਆਪਣਾ ਬੈਂਕ ਬੈਲੈਂਸ ਫਿਰ ਤੋਂ ਜ਼ੀਰੋ ਕਰਕੇ ਉਸੇ ਜਿੱਥੇ ਚੱਕਰਵਿਊ ਵਿੱਚ ਘੁੰਮ ਕੇ ਸਟਾਰਟਿੰਗ ਤੋਂ ਆਏ ਸੀ, ਉੱਥੇ ਹੀ ਆ ਕੇ ਬੈਠ ਜਾਂਦੇ ਹੋ। ਇਹ ਸਾਰੀ ਜੋ ਇਹ ਸਿਚੁਏਸ਼ਨ ਹੈ ਨਾ, ਇਹ ਰਾਹੂ ਦੀ ਕੁਦ੍ਰਿਸ਼ਟੀ ਕਰਕੇ ਆਂਦੀ ਹੈ। ਇਸ ਦੇ ਨਾਲ ਨਾਲ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਰਾਹੂ ਦੀ ਜਦੋਂ ਤੁਹਾਡੇ ਉੱਤੇ, ਤੁਹਾਡੇ ਘਰ ਦੇ ਉੱਤੇ ਕੁਦ੍ਰਿਸ਼ਟੀ ਹੁੰਦੀ ਹੈ ਤਾਂ ਇੱਕ ਬੰਦੇ ਨੂੰ ਮੈਂ ਕਿਹਾ ਕਿ ਤੁਸੀਂ ਆਪਣੇ ਘਰ ਵਿੱਚ ਪਾਠ ਪੂਜਾ ਕਰਵਾਓ, ਸਤਸੰਗ ਕਰਵਾਓ, ਸਤਸੰਗ ਵਿੱਚ ਸਾਰੀ ਸੰਗਤ ਦੇ ਨਾਲ ਬੈਠੋ, ਤਾਂ ਉਹ ਉਸ ਘਰ ਦੇ ਜੋ ਹੈੱਡ ਆਫ the family ਸੀ, ਬੰਦੇ ਸਨ, ਉਹ ਕਹਿੰਦੇ ਕਿ ਇਹ ਸਾਨੂੰ ਤਾਂ ਮਤਲਬ ਇਹ ਜਦੋਂ ਅਸੀਂ ਇਹ ਸਭ ਕਰਾਉਣ ਦਾ ਨਾਮ ਲੈਂਦੇ ਤੇ ਸਾਡੇ ਮੂੰਹ ਚੋਂ ਤਾਂ ਗਾਲਾਂ ਨਿਕਲਦੀਆਂ, ਗਾਲਾਂ ਨਿਕਾਲਣ ਦਾ ਮਨ ਕਰਦਾ ਹੈ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾਓ ਕਿ ਰਾਹੂ ਦੀ ਕੁਦ੍ਰਿਸ਼ਟੀ ਇਨਸਾਨ ਦੀ ਬੁੱਧੀ ਨੂੰ ਭ੍ਰਸ਼ਟ ਕਰ ਦਿੰਦੀ ਹੈ ਤੇ ਇਸ ਰਾਹੂ ਦੀ ਕੁਦ੍ਰਿਸ਼ਟੀ ਤੋਂ ਸਾਨੂੰ ਬਚਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਕਰਕੇ ਜਿਹੜਾ ਅੱਜ ਦਾ ਉਪਾਅ ਹੈ, ਤੁਸੀਂ ਇਹ ਜ਼ਰੂਰ ਕਰੋ। ਤੇ ਜਿਹੜੇ ਬੰਦਿਆਂ ਦਾ ਦਿਮਾਗ ਖਰਾਬ ਹੋ ਗਿਆ ਹੈ ਰਾਹੂ ਦੇ ਕਰਕੇ, ਹੈ ਨਾ, ਇਹ ਰਾਹੂ ਜਿਹੜੇ ਹੁੰਦੇ ਹਨ ਸਾਡੀ ਦਿਮਾਗ ਖਰਾਬ ਕਰਦੇ ਹਨ, ਸਾਡੇ ਘਰ ਵਿੱਚ ਕੋਈ ਵੀ ਜਿਹੜੀਆਂ ਵੀ ਸਕਸੈਸ, ਸਫਲਤਾ ਆਉਣ ਵਾਲੀ ਹੁੰਦੀ ਹੈ, ਉਸ ਨੂੰ ਰੋਕਦੇ ਹਨ। ਤੇ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੋ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਵੀ ਮੇਰੀਆਂ ਵੀਡੀਓਜ਼ ਜੋ ਮੈਂ ਦੋ ਰੋਜ਼ ਆਪਣੇ ਚੈਨਲ ਤੇ ਅਪਲੋਡ ਕਰਦੀ ਹਾਂ, ਤੁਸੀਂ ਦੇਖ ਸਕੋ, ਕੋਈ ਵੀ ਵੀਡੀਓ ਤੁਹਾਡੀ ਮਿਸ ਨਾ ਹੋਵੇ। ਸਬਸਕ੍ਰਾਈਬ ਦੇ ਬਟਨ ਦੇ ਨਾਲ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ, ਤਾਂ ਕਿ ਉਸ ਦੇ ਨਾਲ ਤੁਹਾਨੂੰ ਅਸੀਂ ਜਿਸ ਵੇਲੇ ਵੀਡੀਓਜ਼ ਅਪਲੋਡ ਕਰਦੇ ਹਾਂ ਨੋਟੀਫਿਕੇਸ਼ਨ ਆ ਜਾਂਦਾ ਹੈ।
ਤੇ ਨਾਲ ਦੇ ਨਾਲ ਜੇ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਸੋ ਅੱਜ ਦਾ ਜਿਹੜਾ ਉਪਾਅ ਹੈ ਤੁਹਾਨੂੰ ਦੱਸਣਾ ਹੈ, ਮੈਂ ਤੁਹਾਨੂੰ ਦੱਸਿਆ ਕਿ ਸ਼ਨੀਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ, ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਜੇਕਰ ਸ਼ਨੀਵਾਰ ਦੀ ਰਾਤ ਨੂੰ ਕਰੋਗੇ ਤਾਂ ਤੁਹਾਨੂੰ ਰਾਹੂ ਤੇ ਸ਼ਨੀ ਦੋਨਾਂ ਤੋਂ ਮੁਕਤੀ ਮਿਲੇਗੀ, ਤੇ ਜੇਕਰ ਐਤਵਾਰ ਨੂੰ ਕਰੋਗੇ ਤਾਂ ਸਿਰਫ ਤੁਹਾਨੂੰ ਰਾਹੂ ਤੋਂ ਮੁਕਤੀ ਮਿਲੇਗੀ। ਕਰਨਾ ਤੁਹਾਨੂੰ ਕੀ ਹੈ, ਇੱਕ ਤੁਸੀਂ ਵਾਈਟ ਪੇਪਰ ਲੈਣਾ ਹੈ, ਚਿੱਟਾ ਕਾਗਜ਼ ਪਲੇਨ ਲੈਣਾ ਹੈ ਤੇ ਕਾਲੇ ਪੈਨ ਨਾਲ, ਕਾਲਾ ਪੈਨ ਲੈ ਲਓ ਜਾਂ ਕਾਜਲ ਲੈ ਲਓ, ਮਤਲਬ ਕਾਲੀ ਚੀਜ਼ ਦੇ ਨਾਲ ਤੁਸੀਂ ਆਪਣੀਆਂ ਜੋ ਵੀ ਸਿਚੁਏਸ਼ਨਸ ਹੈ, ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਹੈ, ਉਸ ਨੂੰ ਲਿਖਣਾ ਹੈ। ਇੱਕ ਸ਼ਬਦ, ਠੀਕ ਹੈ, ਇੱਕ ਸ਼ਬਦ, ਇੱਕ ਸ਼ਬਦ ਵਿੱਚ ਲਿਖਣਾ, ਕਿਉਂਕਿ ਦੇਖੋ ਪਹਿਲੇ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਮੈਂ ਲਿਖਿਆ ਸੀ ਕਿ ਆਪਣੀਆਂ ਪਰੇਸ਼ਾਨੀਆਂ ਇੱਕ ਪੱਤੇ ਦੇ ਉੱਤੇ ਲਿਖੋ। ਤਾਂ ਲੋਕਾਂ ਦੇ ਕਮੈਂਟ ਆਉਂਦੇ ਹਨ ਕਿ ਪੱਤੇ ਦੇ ਉੱਤੇ ਤਾਂ ਅਸੀਂ ਪੂਰੀ ਪਰੇਸ਼ਾਨੀਆਂ ਲਿਖ ਹੀ ਨਹੀਂ ਸਕਦੇ। <laughs> ਅਰੇ ਪੱਤੇ ਦੇ ਉੱਤੇ ਪੂਰੀ ਅਸੀਂ ਆਪਣੀ ਕਹਾਣੀ ਨਹੀਂ ਲਿਖਣੀ ਹੁੰਦੀ। ਥੋੜਾ ਜਿਹਾ ਤੁਸੀਂ ਮਤਲਬ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ, ਪਰ ਥੋੜੀ ਜਿਹੀ ਅਸੀਂ ਆਪਣੀ ਕਾਮਨ ਸੈਂਸ ਵੀ ਯੂਜ਼ ਕਰ ਸਕਦੇ ਹਾਂ ਕਿ ਪੱਤੇ ਤੇ ਅਸੀਂ ਜੇ ਪਰੇਸ਼ਾਨੀਆਂ ਲਿਖਣੀਆਂ ਤਾਂ ਪੂਰੀ ਪਰੇਸ਼ਾਨੀ ਨਹੀਂ ਲਿਖਣੀ, ਪਰੇਸ਼ਾਨੀ ਦਾ ਇੱਕ ਵੀ ਅਕਸ਼ਰ ਲਿਖੋਗੇ ਨਾ ਤੇ ਜੋ ਅਸੀਂ ਉਪਾਅ ਕਰਦੇ ਹਾਂ ਨਾ ਤੇ ਇਹ ਬ੍ਰਹਮਾਂਡ, ਇਹ ਯੂਨੀਵਰਸ ਨੂੰ ਜਾਂਦਾ ਹੈ, ਉਹ ਸਾਡੀ ਇੱਕ ਮਿੰਟ ਵਿੱਚ ਉਹ ਪਰੇਸ਼ਾਨੀ ਨੂੰ ਪਤਾ ਕਰ ਲੈਂਦੇ। ਜਿਸ ਤਰ੍ਹਾਂ ਕਿ ਸਾਨੂੰ ਕੀ ਚਾਹੀਦਾ ਹੈ, ਪੈਸਾ ਚਾਹੀਦਾ ਹੈ, ਪੈਸੇ ਤੋਂ ਪਰੇਸ਼ਾਨ ਹਾਂ ਤਾਂ ਲਿਖ ਦਿਓ ਪੈਸਾ, ਬਸ ਸਮਝ ਆਉਂਦਾ ਹੈ ਕਿ ਪੈਸਾ ਚਾਹੀਦਾ ਹੈ। ਇਹ ਤਾਂ ਨਹੀਂ ਕਿ ਪੈਸਾ ਨਹੀਂ ਚਾਹੀਦਾ, ਸਾਡੇ ਘਰ ਤੋਂ ਪੈਸਾ ਲੈ ਜਾਓ, ਇਹ ਤਾਂ ਨਹੀਂ ਨਾ ਹੁੰਦਾ। ਸਿੰਪਲ ਜਿਹਾ ਹੈ, ਸਮਝ ਆ ਜਾਂਦਾ ਹੈ ਪੈਸਾ, ਠੀਕ ਹੈ। ਕੋਈ ਨੌਕਰੀ ਚਾਹੀਦੀ ਹੈ ਤਾਂ ਨੌਕਰੀ ਲਿਖੋ, ਇੰਗਲਿਸ਼ ਵਿੱਚ ਜੌਬ ਲਿਖੋ। ਘਰ ਵਿੱਚ ਖੁਸ਼ੀ ਨਹੀਂ ਹੈ, ਕਲਾ ਕਲੇਸ਼ ਹੈ, ਤਾਂ ਕੀ ਚਾਹੀਦਾ ਤੁਹਾਨੂੰ? ਹੈਪੀਨੈਸ ਚਾਹੀਦੀ ਹੈ, ਖੁਸ਼ੀ ਚਾਹੀਦੀ ਹੈ, ਖੁਸ਼ੀ, ਘਰ ਵਿੱਚ ਖੁਸ਼ੀ, ਹੈਪੀਨੈਸ ਇਨ ਹੋਮ। ਇਸ ਤਰ੍ਹਾਂ ਕਰਕੇ ਛੋਟੇ ਛੋਟੇ ਕਰਕੇ ਆਪਣੀਆਂ ਪ੍ਰੋਬਲਮਸ ਲਿਖਣੀਆਂ ਹੁੰਦੀਆਂ ਹਨ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਤੁਸੀਂ ਇਹ ਚਿੱਟੇ ਕਾਗਜ਼ ਦੇ ਉੱਤੇ ਆਪਣੀਆਂ ਕਾਲੇ ਪੈਨ ਨਾਲ ਜਾਂ ਕਾਜਲ ਨਾਲ ਜਾਂ ਕੋਈ ਵੀ ਕਾਲੀ ਚੀਜ਼ ਦੇ ਨਾਲ ਤੁਸੀਂ ਆਪਣੀਆਂ ਪਰੇਸ਼ਾਨੀਆਂ ਦਾ ਇੱਕ ਇੱਕ ਅਕਸ਼ਰ ਲਿਖੋ। ਉਸ ਤੋਂ ਬਾਅਦ ਕਿੰਨੀਆਂ ਵੀ ਪਰੇਸ਼ਾਨੀਆਂ ਲਿਖ ਸਕਦੇ ਹੋ, ਇਹ ਵੀ ਮੈਂ ਤੁਹਾਨੂੰ 4 ਹੈ, 5 ਹੈ, 6 ਹੈ, ਇੱਕ ਅਕਸ਼ਰ ਲੇਕਿਨ, ਠੀਕ ਹੈ। ਉਹ ਲਿਖਣ ਤੋਂ ਬਾਅਦ ਤੁਹਾਨੂੰ ਚਾਹੀਦੀ ਹੈ ਅਜਵਾਇਨ, ਠੀਕ ਹੈ। ਸਾਰਿਆਂ ਦੇ ਘਰ ਵਿੱਚ ਅਜਵਾਇਨ I am damn sure ਸਭ ਦੇ ਰਸੋਈ ਵਿੱਚ ਹੁੰਦੀ ਹੀ ਹੁੰਦੀ ਹੈ, ਨਹੀਂ ਹੈ ਤਾਂ ਕਿਰਾਨਾ ਤੋਂ ਜਾ ਕੇ ਲੈ ਕੇ ਆ ਜਾਓ ਜੀ। 8 ਚੁਟਕੀਆਂ ਅਜਵਾਇਨ ਦੀਆਂ ਉਸ ਦੇ ਉੱਪਰ ਪਾਣੀਆਂ ਹੈ, ਉਹ ਚਿੱਟੇ ਕਾਗਜ਼ ਦੇ ਉੱਪਰ ਜਿੱਥੇ ਤੁਸੀਂ ਪਰੇਸ਼ਾਨੀਆਂ ਲਿਖੀਆਂ ਹਨ। ਇੱਕ ਚੁਟਕੀ ਅਜਵਾਇਨ ਵਿੱਚ ਜਿੰਨੀ ਤੁਹਾਡੇ ਹੱਥ ਦੋਨੋਂ ਉਂਗਲੀਆਂ, ਅੰਗੂਠਾ ਤੇ ਉਂਗਲੀ ਕਰਕੇ ਉਹਦੇ ਵਿੱਚ ਆਏਗੀ, ਇਸ ਤਰ੍ਹਾਂ ਕਰਕੇ 1 2 ਪੂਰੀ 8 ਵਾਰੀ ਪਾ ਦੇਣੀ, ਠੀਕ ਹੈ। ਇਹ ਜਿਹੜੀ ਅਜਵਾਇਨ ਹੁੰਦੀ ਹੈ ਉਹ ਰਾਹੂ ਨੂੰ ਇੱਕਦਮ ਸ਼ਾਂਤ ਕਰ ਦਿੰਦੀ ਹੈ, ਸ਼ਨੀ ਨੂੰ ਵੀ ਸ਼ਾਂਤ ਕਰ ਦਿੰਦੀ ਹੈ, ਠੀਕ ਹੈ ਜੀ। 8 ਦਾ ਜਿਹੜਾ ਨੰਬਰ ਹੈ ਉਹ ਸ਼ਨੀ ਦਾ ਹੈ ਤੇ 4 ਜਿਹੜਾ ਨੰਬਰ ਹੈ ਉਹ ਰਾਹੂ ਦਾ ਹੈ। ਇਸ ਕਰਕੇ 8 ਚੁਟਕੀ ਅਜਵਾਇਨ ਤੁਸੀਂ ਉਸ ਕਾਗਜ਼ ਦੇ ਉੱਪਰ ਜਿੱਥੇ ਪਰੇਸ਼ਾਨੀਆਂ ਲਿਖੀਆਂ ਹਨ ਉੱਥੇ ਪਾ ਦੇਣੀ ਹੈ। ਹੁਣ ਇਸ ਕਾਗਜ਼ ਨੂੰ ਤੁਸੀਂ ਫੋਲਡ ਕਰ ਲੈਣਾ ਹੈ, ਠੀਕ ਹੈ। ਫੋਲਡ ਕਰਨ ਤੋਂ ਬਾਅਦ ਪੂਰੇ ਘਰ ਵਿੱਚ ਇਸ ਨੂੰ ਫਿਰ ਮਤਲਬ ਫਿਰਾ ਕੇ ਲਿਆਣਾ ਹੈ ਪੂਰੇ ਘਰ ਵਿੱਚ, ਇਸ ਤਰ੍ਹਾਂ ਕਰਕੇ ਪੂਰਾ ਘੁੰਮ ਕੇ ਆ ਜਾਓ। ਉਸ ਤੋਂ ਬਾਅਦ ਉਹ ਘੁਮਾਉਣ ਤੋਂ ਬਾਅਦ, ਆਪਣੇ ਘਰ ਵਿੱਚ ਘੁਮਾਉਣ ਤੋਂ ਬਾਅਦ ਆਪਣੇ ਸਿਰ ਤੋਂ ਲੈ ਕੇ ਪੈਰ ਤੱਕ ਛੂਹਣੀ ਚਾਹੀਦੀ ਹੈ। ਸਿਰ ਨੂੰ ਛੂਹਣੀ ਹੈ, ਫਿਰ ਇਸ ਤਰ੍ਹਾਂ ਸਿਰ ਤੋਂ ਲੈ ਕੇ ਥੱਲੇ ਲੈ ਜਾ ਕੇ ਤੁਹਾਡੇ ਪੈਰਾਂ ਤੱਕ ਵੀ ਛੂਹਣੀ ਚਾਹੀਦੀ ਉਹ ਪਰਚੀ। ਇਸ ਤਰ੍ਹਾਂ ਤੁਸੀਂ 8 ਵਾਰ, ਠੀਕ ਹੈ, 8 ਵਾਰ ਇਸ ਤਰ੍ਹਾਂ ਕਰਨਾ ਹੈ। ਉਸ ਤੋਂ ਬਾਅਦ ਇਸ ਪਰਚੀ ਨੂੰ ਤੁਸੀਂ ਘਰ ਤੋਂ ਬਾਹਰ ਲੈ ਕੇ ਚਲੇ ਜਾਣਾ ਹੈ। ਬਾਹਰ ਲੈ ਕੇ ਚਲੇ ਜਾਣਾ ਹੈ ਤਾਂ ਇੱਕ ਤੁਸੀਂ ਪਲੇਟ ਲੈਣੀ ਹੈ, ਉਹਦੇ ਵਿੱਚ ਜਾਂ ਤਾਂ ਤੁਸੀਂ ਕਪੂਰ ਲੈ ਸਕਦੇ ਹੋ, ਕਪੂਰ ਨੂੰ ਜਲਾ ਦਿਓ, ਜਾਂ ਫਿਰ ਤੁਸੀਂ ਅੰਗੀਠੀ ਬਾਲਦੇ ਹੋਵੋਗੇ ਜਾਂ ਪਿੰਡਾਂ ਵਿੱਚ ਦੇਖੋ ਚੁੱਲ੍ਹਾ ਬਾਲਿਆ ਜਾਂਦਾ ਹੈ ਤਾਂ ਉਹ ਗੋਬਰ ਦੇ ਨਾਲ ਜਿਹੜੀ ਉਪਲੇ ਬਣਾਏ ਜਾਂਦੇ ਹਨ, ਹੈ ਨਾ, ਉਸ ਨੂੰ ਕੀ ਕਹਿੰਦੇ ਹਨ? ਜਿੱਥੇ ਤੁਸੀਂ ਕਿਹੜੇ ਜਗ੍ਹਾ ਤੇ ਰਹਿੰਦੇ ਹੋ, ਉੱਥੇ ਗਾਂ ਦੇ ਗੋਬਰ ਦੇ ਜੋ ਉਪਲੇ ਬਣਦੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ, ਠੀਕ ਹੈ। ਜਾਂ ਤਾਂ ਫਿਰ ਉਸ ਨੂੰ ਜਲਾ ਲਓ। ਜਿਸ ਵੇਲੇ ਉਹ ਜਲ ਕੇ ਮਤਲਬ ਉਸਦੀ ਮੱਠੀ ਮੱਠੀ ਜੀ ਅੱਗ ਰਹਿ ਜਾਂਦੀ ਹੈ ਨਾ, ਉਸ ਵੇਲੇ ਤੁਸੀਂ ਇਹ ਪਰਚੀ ਨੂੰ ਜਿਹੜੀ ਆਪਾਂ ਪਰੇਸ਼ਾਨੀਆਂ ਲਿਖੀਆਂ ਹਨ ਉਸ ਦੇ ਵਿੱਚ ਪਾ ਦੇਣਾ ਹੈ। ਆਪਾਂ ਪਹਿਲੇ ਨਹੀਂ ਪਾਣਾ ਹੈ ਕਿ ਫੜਫੜ ਫੜਫੜ ਕਰਕੇ ਅੱਗ ਲੱਗੇ ਉਸ ਨੂੰ, ਕਾਗਜ਼ ਨੂੰ ਪਹਿਲੇ ਨਹੀਂ ਪਾਣਾ। ਉਸ ਵੇਲੇ ਪਾਣਾ ਹੈ ਜਦੋਂ ਅੱਗ ਮੱਠੀ ਹੋ ਜਾਂਦੀ ਹੈ ਤੇ ਹੌਲੀ ਹੌਲੀ ਕਰਕੇ ਉਹ ਸਾਡੀ ਪਰਚੀ ਜਿਹੜੀ ਹੈ ਜਲੇ ਤੇ ਉਸ ਦਾ ਧੂਆਂ ਜਿਹੜਾ ਉੱਡੇਗਾ ਨਾ, ਉਹ ਘਰ ਦੇ ਬਾਹਰ ਜਾਏ। ਉਹ ਜਿਹੜਾ ਧੂਆਂ ਉੱਡਦਾ ਹੈ ਉਹ ਰਾਹੂ ਔਰ ਕੇਤੂ ਦਾ ਧੂਆਂ ਹੈ। ਤੁਹਾਡੀ ਪਰੇਸ਼ਾਨੀਆਂ ਜਿਹੜੀਆਂ ਹਨ, ਨੈਗੇਟਿਵਿਟੀ ਦਾ ਧੂਆਂ ਹੈ, ਉਹ ਉੱਡ ਕੇ ਬਾਹਰ ਜਾਂਦਾ ਹੈ, ਬਾਹਰ ਚਲਿਆ ਜਾਂਦਾ ਹੈ ਸਾਡੇ ਘਰ ਤੋਂ ਤੇ ਸਾਡੇ ਘਰ ਵਿੱਚ ਚਮਤਕਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ ਜੀ, ਸ਼ਨੀਵਾਰ ਦੀ ਰਾਤ ਨੂੰ ਕਰ ਲਓ, ਐਤਵਾਰ ਦੀ ਰਾਤ ਨੂੰ ਕਰ ਲਓ, ਕਦੀ ਵੀ ਕਰ ਸਕਦੇ ਹੋ, ਰਾਤ ਨੂੰ ਸੌਣ ਤੋਂ ਪਹਿਲੇ ਵੀ ਕਰ ਸਕਦੇ ਹੋ। ਸਿੰਪਲ ਜਿਹਾ ਉਪਾਅ ਹੈ, ਸਾਤਵਿਕ ਉਪਾਅ ਹੈ, ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਮਿਲੇਗਾ। ਤੇ ਚਲੋ ਜੀ, ਚੰਗੀ ਵੀਡੀਓ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ, ਕਮੈਂਟ ਵਿੱਚ ਆਪਣੀ ਹਾਜ਼ਰੀ ਦਿਓ ਤੇ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।